ਮੇਰੇ ਸਾਰੇ ਕੰਮ ਹੋ ਰਹੇ ਨੇ ਸਾਰੇ ਹੋ ਜਿਹੜੇ ਰੁਕੇ ਹੋਏ ਸੀ ਉਹ ਵੀ ਹੋ ਗਏ ਬਸ ਇੱਕ ਕੰਮ ਰਹਿ ਗਿਆ ਬਾਬਾ ਜੀ ਉਹਦੇ ਵੀ ਕਿਰਪਾ ਕਰ ਦਵੇ ਮੈਂ ਜਾਣ ਕੇ ਇੱਥੇ ਮਨ ਨੂੰ ਆ ਕੇ ਸ਼ਾਂਤੀ ਬਹੁਤ ਮਿਲਦੀ ਆ ਜਾਣ ਕੇ ਵੀ 2 ਦਿਨ ਪਹਿਲਾਂ ਹੀ ਐ ਹੁੰਦਾ ਕਿ ਅਸੀਂ ਦੁਪਹਿਰੇ ਤੇ ਜਾਣਾ ਹੀ ਜਾਣਾ ਵਾ ਮਨ ਨੂੰ ਖੁਸ਼ੀ ਹੁੰਦੀ ਆ ਬਹੁਤ ਮੈਂ ਤਾਂ ਕਹਿੰਦੀ ਜਿੰਨੀ ਵੀ ਸੰਗ ਦਾ ਘਰੇ ਬੈ ਕੇ ਦੇਖਦੇ ਨੇ ਸਾਰੇ ਇੱਥੇ ਆ ਕੇ ਸੇਵਾ ਕਰਨ ਬਾਬਾ ਜੀ ਕੋਲੇ ਫਿਰ ਇੱਕ ਚੀਜ਼ ਮਿਲਦੀ ਆ ਕਿਸੇ ਚੀਜ਼ ਦੀ ਕਮੀ ਨਹੀਂ ਸਾਡਾ ਸਾਡਾ ਬਾਪ ਪਿਤਾ ਜੀ ਆਹੇ ਸੋ ਅਸੀਂ ਮੰਗ ਸਕਦੇ ਹਾਂ ਉਹਨਾਂ ਕੋਲੋਂ ਮੈਂ ਕਹਿੰਦੀ ਬਾਬਾ ਇੰਨਾ ਦੰਦੇ ਨੇ ਬਾਬਾ ਜੀ ਇੰਨਾ ਦੰਦੇ ਨੇ ਮੈਂ ਇੰਨੀ ਬਿਮਾਰ ਰਹਿੰਦੀ ਸੀ ਮੈਂ ਦਵਾਈਆਂ ਤੇ ਰਹਿੰਦੀ ਸੀਗੀ ਬਹੁਤ ਦਵਾਈਆਂ ਖਾਧੀਆਂ ਮੈਂ ਬਹੁਤ ਜ਼ਿਆਦਾ ਪਰ ਹੁਣ ਮੈਂ ਕਦੇ ਕੋਈ ਗੋਲੀ ਨਹੀਂ ਖਾ ਕੇ ਦੇਖੀ ਹੁਣ ਮੇਰੇ ਸਰੀਰ ਇਹ ਤੰਦਰੁਸਤ ਰਹਿੰਦਾ ਵਾ ਐਂ ਮੈਂ ਰਾਤ ਨੂੰ 2:30 ਵਜੇ ਉੱਠ ਕੇ ਜੋਤਵਤੀ ਕਰਦੀ ਬਾਬਾ ਦੀਪ ਸਿੰਘ ਜੀ ਦੀ ਜੋਤ ਲਾ ਕੇ ਪਾਠ ਪੂਜਾ ਕਰਦੀ ਆ ਵਾ ਯਾਨੀ ਕਿ ਮਨ ਨੂੰ ਸ਼ਾਂਤੀ ਮਿਲਦੀ ਆ ਜੋਤ ਮੇਰੀ ਘਰੇ 24 ਘੰਟੇ ਲੱਗੀ ਰਹਿੰਦੀ ਕਦੀ ਮੇਰੀ ਜੋਤ ਉਹ ਨਹੀਂ ਹੁੰਦੀ ਹੈਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੈਨੂੰ 4 ਮਹੀਨੇ ਹੋ ਗਏ ਰਾਮਦੀਨ ਨੂੰ ਮੇਰੇ ਸਾਰੇ ਕੰਮ ਹੋ ਰਹੇ ਨੇ ਸਾਰੇ ਹੋ ਜਿਹੜੇ ਰੁਕੇ ਹੋਏ ਸੀ ਉਹ ਵੀ ਹੋ ਗਏ ਬਸ ਇੱਕ ਕੰਮ ਬਿਆ ਗਿਆ ਬਾਬਾ ਜੀ ਉਹਦੇ ਵੀ ਕਿਰਪਾ ਕਰ ਦਵੇ ਮੈਂ ਜਾਣ ਕੇ ਤੇ ਮਨ ਨੂੰ ਆ ਕੇ ਸ਼ਾਂਤੀ ਬਹੁਤ ਮਿਲਦੀ ਆ ਜਾਣ ਕੇ ਵੀ 2 ਦਿਨ ਪਹਿਲਾਂ ਹੀ ਐ ਹੁੰਦਾ ਕਿ ਅਸੀਂ ਦੁਪਹਿਰੇ ਤੇ ਜਾਣਾ ਹੀ ਜਾਣਾ ਵਾ ਮਨ ਨੂੰ ਖੁਸ਼ੀ ਹੁੰਦੀ ਆ ਬਹੁਤ ਮੈਂ ਤਾਂ ਕਹਿੰਦੀ ਜਿੰਨੀ ਵੀ ਸੰਗ ਦਾ ਘਰੇ ਬਹਿ ਕੇ ਦੇਖਦੇ ਨੇ ਸਾਰੇ ਇੱਥੇ ਆ ਕੇ ਸੇਵਾ ਕਰਨ ਬਾਬਾ ਜੀ ਕੋਲੇ ਹਰ ਇੱਕ ਚੀਜ਼ ਮਿਲਦੀ ਆ ਕਿਸੇ ਚੀਜ਼ ਦੀ ਕਮੀ ਨਹੀਂ ਸਾਡਾ ਬਾਪ ਸਾਡਾ ਬਾਪ ਪਿਤਾ ਜੀ ਆਹੇ ਸੋ ਅਸੀਂ ਮੰਗ ਸਕਦੇ ਆ ਇਹਨਾਂ ਕੋਲੋਂ ਮੈਂ ਕਹਿੰਦੀ ਬਾਪ ਇੰਨਾ ਦੰਦੇ ਨੇ ਬਾਬਾ ਜੀ ਇੰਨਾ ਦੰਦੇ ਨੇ ਮੈਂ ਇੰਨੀ ਬਿਮਾਰ ਰਹਿੰਦੀ ਸੀ ਮੈਂ ਦਵਾਈਆਂ ਤੇ ਰਹਿੰਦੀ ਸੀਗੀ ਬਹੁਤ ਦਵਾਈਆਂ ਖਾਧੀਆਂ ਮੈਂ ਬਹੁਤ ਜ਼ਿਆਦਾ ਪਰ ਹੁਣ ਮੈਂ ਕਦੇ ਕੋਈ ਗੋਲੀ ਨਹੀਂ ਖਾ ਕੇ ਦੇਖੀ ਹੁਣ ਮੇਰੇ ਸਰੀਰ ਇਹ ਤੰਦਰੁਸਤ ਰਹਿੰਦਾ ਵਾ ਐਂ ਮੈਂ ਰਾਤ ਨੂੰ 2:30 ਵਜੇ ਉੱਠ ਕੇ ਜੋਤਵਤੀ ਕਰਦੀ ਬਾਬਾ ਦੀਪ ਸਿੰਘ ਜੀ ਦੀ ਜੋਤ ਲਾ ਕੇ ਪਾਠ ਪੂਜਾ ਕਰਦੀ ਆ ਉਹਦਾ ਜਾਣੇ ਕਿ ਮਨ ਨੂੰ ਸ਼ਾਂਤੀ ਮਿਲਦੀ ਆ ਜੋਤ ਮੇਰੀ ਘਰੇ 24 ਘੰਟੇ ਲੱਗੀ ਰਹਿੰਦੀ ਕਦੀ ਮੇਰੀ ਜੋਤ ਉਹ ਨਹੀਂ ਹੁੰਦੀ ਹੈਗੀ ਮੈਂ ਹੋਵਾ ਘਰੇ ਨਾ ਹੋਵਾ ਜੋਤ ਨੇ ਲੱਗੀ ਰਹਿਣਾ ਵਾ ਚਾਹ ਉਹ ਤੇ ਮੜ ਜਾ ਕਿਉ ਆ ਉਹਨੇ ਉਹ ਨਹੀਂ ਹੋਣਾ ਇੰਨੀ ਬਾਬਾ ਦੀ ਜੋ ਸ਼ਕਤੀ ਆ ਕਿੰਨਾਕ ਮਤਲਬ ਫਿਰ ਯਕੀਨ ਇਦਾਂ ਵੱਧਾ ਹੈ ਵੀ ਜਦੋਂ ਸਾਰੇ ਕੰਮ ਜਿਹੜੇ ਕਿ ਹੁੰਦੇ ਹੋਣ ਜਿਵੇਂ ਅਸੀਂ ਦੱਸਿਆ ਵੀ ਪਹਿਲਾਂ ਦਵਾਈਆਂ ਐਨੇ ਖਾਂਦੇ ਹਾਂ ਤੇ ਹੁਣ ਦਵਾਈ ਵੀ ਨਹੀਂ ਕਿਸੇ ਖਾਣ ਦੇ ਲੋੜ ਪੈਂਦੀ ਕਿ ਜਦੋਂ ਆਪਾਂ ਚਪੈਰਾ ਸਾਹਿਬ ਕਟਣਾ ਸ਼ੁਰੂ ਕਰ ਦਿੰਦੇ ਨੇ ਨਾ ਤਾਂ ਬਾਬਾ ਦੀਪ ਸਿੰਘ ਜੀ ਦੁੱਖ ਕਸ਼ਟ ਜਿਹੜੇ ਆਪਣੇ ਜੀਵਨ ਦੇ ਵਿੱਚ ਹੁੰਦੇ ਸਾਰੇ ਕੱਟ ਦਿੰਦੇ ਨੇ ਮੈਂ ਸਵੇਰੇ 10 ਵਜੇ ਆ ਕੇ ਭਾਂਡੇ ਦੀ ਸੇਵਾ ਕਰਦੀ ਆ ਪਹਿਲਾਂ ਹੁਣ ਮੈਂਨੇ ਸੇਵਾ ਕਰ ਲਈ ਹੁਣ ਮੈਂ ਮੱਥਾ ਟੇਕੂਗੀ ਫਿਰ ਪਛਾਦਾ ਖਾਵਾਂਗੀ ਆਪਾਂ ਜਾਣ ਕੇ ਮੈਂ ਅਨਸਰ ਸੇਵਾ ਤੇ ਲੱਗ ਜੰਨੀ ਆ ਉਹਨ ਦੇ ਆ ਰਹੇ ਹਾਂ ਜੀ ਬਾਬਾ ਜੀ ਨੇ ਖੇਚੇ ਪੈਂਦੀ ਮੈਂ ਸੇਵਾ ਦਾ ਲੱਗਨ ਜਾ ਕੇ ਫਿਰ ਜਦੋਂ ਸੇਵਾ ਕਰਦੇ ਆ ਸੰਗਤਾਂ ਨਾਲ ਵਿਚਰਦੇ ਆ ਕਿਹੋ ਜਿਹਾ ਮਹਿਸੂਸ ਹੁੰਦਾ ਇੱਥੇ ਬਹੁਤ ਇੰਨਾ ਸੋਹਣਾ ਲੱਗਦਾ ਵੀ ਚੰਗਾ ਲੱਗਦਾ ਵੀ ਬਸ ਇੱਥੇ ਹੀ ਰਹੀਏ ਜਾਈਏ ਨਾ ਇਥੋਂ ਵੀ ਬਾਬਾ ਜੀ ਦੇ ਕੋਲੇ ਰਹੀਏ ਉਹਨਾਂ ਚਰਨਾਂ 'ਚ ਬੈਠੇ ਹੀ ਰਹੀਏ ਸੀ ਮਨ ਨੂੰ ਬਹੁਤ ਖੁਸ਼ੀ ਹੁੰਦੀ ਆ ਤਸੱਲੀ ਹੁੰਦੀ ਆ ਯਾਨੀ ਕਿ ਇੰਨੀ ਖੁਸ਼ੀ ਹੁੰਦੀ ਬਹੁਤ ਜ਼ਿਆਦਾ ਹੁੰਦੀ ਆ ਮੈਂ ਤਾਂ ਸਭ ਨੂੰ ਕਹਿੰਨੀ ਆ ਵੀ ਇੱਥੇ ਆਵੋ ਆ ਕੇ ਬਾਬਾ ਜੀ ਨੂੰ ਆਪਣੇ ਦੁੱਖ ਦੱਸੋ ਤੁਸੀਂ ਬਾਬਾ ਜੀ ਸਭ ਦੀ ਸੁਣਦੇ ਨੇ ਮੈਂ ਦਾਅਵੇ ਨੇ ਕਹਿੰਦੇ ਇੱਥੋਂ ਕਦੀ ਕੋਈ ਖਾਲੀ ਨਹੀਂ ਜਾਊਗਾ ਝੋਲੀਆਂ ਭਰ ਕੇ ਲੈ ਕੇ ਜਾਊ ਵਾਏ ਗੁਰਜੀ ਦਾ ਖਾਂਸਾ ਵਾਏ ਗੁਰਜੀ ਫਤੇ